ਪ੍ਰਧਾਨ ਮੰਤਰੀ ਜੀ ਆਏ ਆ ਸਾਡੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦਾਂ ਸੀਗੀਆਂ, ਬਟ ਇੱਕ ਬਹੁਤ ਹੀ, ਮੈਂ ਕਹੂੰਗਾ, ਉਹਨਾਂ ਨੇ ਪੰਜਾਬ ਦੇ ਜਿਹੜੇ ਫਲੱਡ ਅਫੈਕਟਡ ਲੋਕ ਹੈ, ਜਿਨ੍ਹਾਂ ਦੀ ਡਿਵਾਸਟੇਸ਼ਨ ਹੋਈ ਸੀ, ਉਹਨਾਂ ਦੇ ਨਾਲ ਇੱਕ ਕੋਝਾ ਮਜ਼ਾਕ ਕੀਤਾ। ਬਹੁਤ ਦੁੱਖ ਹੋਇਆ ਜੀ ਮੈਨੂੰ ਜਦੋਂ ਮੈਂ ਸੁਣਿਆ ਵੀ 1600 ਕਰੋੜ ਦੇ ਕੇ ਗਏ ਆ, 20,000 ਕਰੋੜ ਮੰਗਿਆ ਹੋਵੇ। ਔਰ ਵਿਤਕਰੇ ਦੀ ਜਿਹੜੀ ਗੱਲ ਹੈ, ਉਹ ਜ਼ਿਆਦਾ ਚੁੱਭਦੀ ਹੈ ਜੀ। ਬਿਹਾਰ ਦੇ ਵਿੱਚ ਬਜਟ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਬਿਹਾਰ ਵਾਸਤੇ 11,500 ਕਰੋੜ ਉਹਦੀ ਰੋਕਥਾਮ ਵਾਸਤੇ ਦਿੱਤੇ ਆ ਬਿਹਾਰ ਨੂੰ। ਮੈਂ ਰਿਪੀਟ ਕਰ ਰਿਹਾ ਜੀ, 11,500 ਕਰੋੜ ਬਿਹਾਰ ਨੂੰ ਹੜ੍ਹਾਂ ਦੀ ਰੋਕਥਾਮ ਲਈ, ਤੇ ਪੰਜਾਬ ਵਿੱਚ ਪਹਿਲਾਂ ਇਹਦੀ ਬਰਬਾਦੀ ਹੋ ਗਈ। ਜੇ ਸਾਨੂੰ ਰੋਕਥਾਮ ਲਈ ਦਿੱਤੇ ਹੁੰਦੇ ਤਾਂ ਆਹ ਦਿਨ ਨਾ ਦੇਖਣਾ ਪੈਂਦਾ। ਜੇ ਸਾਡਾ ਨੁਕਸਾਨ ਹੋ ਗਿਆ ਤਾਂ ਸਾਨੂੰ ਦਿੱਤੇ ਆ 1600 ਕਰੋੜ। ਬਿਹਾਰ ਨੂੰ ਇੱਕ ਪਾਸੇ 11,500 ਕਰੋੜ, ਪੰਜਾਬ ਨੂੰ ਜਿਹੜਾ ਬਰਬਾਦ ਹੋਏ ਜਿਹਦੇ ਲੋਕ, ਉਹਨਾਂ ਵਾਸਤੇ 1600 ਕਰੋੜ। ਪ੍ਰਧਾਨ ਮੰਤਰੀ ਜੀ ਤੋਂ ਉਮੀਦ ਨਹੀਂ ਸੀ। ਮੈਂ ਉਮੀਦ ਕਰਦਾ ਕਿ ਹੁਣ ਵੀ ਉਹ ਵਾਪਸ ਜਾ ਕੇ ਸੋਚਣਗੇ ਇਹਦੇ ਬਾਰੇ, ਔਰ ਜਿਹੜਾ ਪੰਜਾਬ ਦਾ 60,000 ਕਰੋੜ ਹੈ, ਉਹ ਇੱਕਦਮ ਜਾਂਦੇ ਸਾਰ ਉਹ ਰਿਲੀਜ਼ ਕਰਨਗੇ। ਜਿਹੜਾ ਪੰਜਾਬ ਦੇ ਲੋਕਾਂ ਦਾ, ਇਹਨਾਂ ਦੇ ਖੂਨ ਪਸੀਨੇ ਦੀ ਕਮਾਈ ਆ, ਉਹ ਪੈਸੇ ਰਿਲੀਜ਼ ਕਰਨਗੇ। ਸੋ ਅਜੇ ਵੀ ਅਸੀਂ ਉਹਨਾਂ ਕੋਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹ ਬਿਹਾਰ ਦੇ ਜਾਂ ਗੁਜਰਾਤ ਦੇ ਪ੍ਰਧਾਨ ਮੰਤਰੀ ਨਹੀਂ ਹੈ, ਪੂਰੇ ਦੇਸ਼ ਦੇ ਆ। ਔਰ ਸਾਡੇ ਲੋਕ ਜਿਹੜੇ ਹੈਗੇ ਆ, ਇਹਨਾਂ ਦੇ ਨਾਲ ਇੰਨਾ ਜ਼ਿਆਦਾ ਤੁਸੀਂ ਇਹਨਾਂ ਨੂੰ ਇਸ ਵੇਲੇ ਮਰਹਮ ਪੱਟੀ ਦੀ ਲੋੜ ਆ। ਤੁਸੀਂ ਪਹਿਲਾਂ ਇੱਕ ਮੰਤਰੀ ਨੂੰ ਭੇਜਿਆ, ਉਹਨਾਂ ਨੇ ਜਾ ਕੇ ਜਿਹੜੀ ਉਹਨਾਂ ਨੇ ਸੰਵੇਦਨਹੀਣਤਾ ਦਿਖਾਈ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਮਾਈਨਿੰਗ ਕਰਕੇ ਮਤਲਬ ਜਿਹੜੇ ਹੜ੍ਹ ਆ ਗਏ ਆ, ਤੇ ਫਿਰ ਹਿਮਾਚਲ 'ਚ ਕਿੱਦਾਂ ਹੜ੍ਹ ਆ ਗਏ ਜੀ? ਕਸ਼ਮੀਰ 'ਚ ਕਿੱਦਾਂ ਹੜ੍ਹ ਆ ਗਏ ਜੀ? ਉੱਤਰਾਖੰਡ 'ਚ ਕਿੱਦਾਂ ਹੜ੍ਹ ਆ ਗਏ? ਉੱਥੇ ਤਾਂ ਡਬਲ ਇੰਜਨ ਸਰਕਾਰ ਹੈ ਤੁਹਾਡੀ। ਉਹਨਾਂ ਨੇ ਨਿਰਾਸ਼ ਕੀਤਾ ਸੀ। ਅਸੀਂ ਸੋਚਿਆ ਪ੍ਰਧਾਨ ਮੰਤਰੀ ਆਣਗੇ, ਵੱਡਾ ਦਿਲ ਦਿਖਾਣਗੇ, ਬਟ ਉਹਨਾਂ ਨੇ ਵੀ ਪੰਜਾਬ ਦੇ ਲੋਕਾਂ ਦਾ ਦਿਲ ਦੁਖਾਇਆ। ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਮੈਂ ਅਜੇ ਵੀ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਵਿਤਕਰਾ ਨਾ ਕਰੋ, ਬੜਾ ਦਿਲ ਦਿਖਾਓ। ਇਸ ਵੇਲੇ ਪੰਜਾਬ, ਇਹ ਉਹ ਪੰਜਾਬ ਹੈ, ਤੁਸੀਂ ਆਪਰੇਸ਼ਨ ਸਿੰਦੂਰ ਕਹਿੰਦੇ ਹੋ ਅਸੀਂ ਜਿੱਤੇ ਆ, ਤੁਹਾਨੂੰ ਜਿਤਾਉਣ ਵਾਲੇ ਇਹ ਆ, ਤੁਹਾਨੂੰ ਆਜ਼ਾਦੀ ਦਿਵਾਉਣ ਵਾਲੇ ਇਹ ਆ, ਦੇਸ਼ ਦੇ ਅਨਾਜ ਭੰਡਾਰ ਭਰਨ ਵਾਲੇ ਇਹ ਆ। ਇਹ ਬਾਰਡਰ ਤੇ ਰਹਿੰਦੇ ਆ, ਬਹੁਤ ਸਾਰੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਦੇ ਆ। ਇਹ ਮੈਂ ਦੇਖ ਰਿਹਾ ਸੀਗਾ ਜਿਹੜੇ ਤੁਹਾਡੇ ਸਨੇਕ ਬਾਈਟ ਦੇ ਕੇਸਸ ਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਅਨਾਜ ਪੈਦਾ ਕਰਦੇ ਆ, ਜਿਹੜਾ ਕਿ ਤੁਸੀਂ ਲੋਕਾਂ ਨੂੰ, 80 ਕਰੋੜ ਲੋਕਾਂ ਨੂੰ ਜਿਹੜਾ ਵੰਡਦੇ ਹੋ, ਉਹ ਪੈਦਾ ਕਰਨ ਵਾਲੇ ਲੋਕ ਆ ਇਹ। ਅੱਜ ਇਹਨਾਂ ਨੂੰ ਲੋੜ ਪਈ ਹੈ ਤਾਂ ਤੁਸੀਂ ਇਹਨਾਂ ਦੇ ਨਾਲ ਇਹੋ ਜਿਹਾ ਕੀ ਮਜ਼ਾਕ ਕੀਤਾ, ਕਿਉਂ ਕੀਤਾ ਤੁਸੀਂ? ਕਿਰਪਾ ਕਰਕੇ ਦੁਬਾਰਾ ਵਿਚਾਰ ਕਰੋ ਇਹਦੇ ਬਾਰੇ ਤੇ ਇਹ ਆਪਣੀ ਦਿਆਨਤਦਾਰੀ ਦਿਖਾਓ ਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦਾ ਬਣਦਾ ਹੱਕ ਦਿਓ।